ਮੇਰੇ ਡੀਆਈਜੀ ਔਰ ਹੋਰ ਆਫੀਸਰਸ ਵੀ ਨੇ ਇੱਥੇ।
ਹੈਲੋ, ਯਾਰ ਹੁਣ ਮੈਂ ਇੱਥੇ ਸੈਂਟਰ ਨੂੰ ਮੈਂ ਇੱਥੇ
ਸੰਯੁਕਤ ਕਿਸਾਨ ਮੋਰਚਾ ਦੇ ਪ੍ਰਧਾਨ ਸਾਹਿਬ, ਇਹਨਾਂ ਦੇ ਜਿਹੜੇ ਸਰਜੀਤ ਪੰਧੇਰ ਸਾਹਿਬ, ਸਾਡੀ ਸਾਡੀ ਮੀਟਿੰਗ ਸੀਗੀ।
ਦੇਖੋ, ਆਪ ਦੇਖੋ।
ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਸ ਗਰੁੱਪ ਦੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਦੋ ਦਿਨ ਤੋਂ ਜਿਹੜਾ ਇਹ ਚੱਲਿਆ ਸੀਗਾ, ਇੱਕ ਪੂਰਾ ਹਫ਼ਤਾ ਚੱਲਿਆ ਸੀ ਲੁਧਿਆਣਾ ਦੇਖਿਆ ਸੀਗਾ।
ਹੋ ਗਿਆ
ਮੈਂ ਦੱਸਿਆ ਕਿ ਗਵਰਨਮੈਂਟ ਔਰ ਸੀਐਮ ਸਾਹਿਬ ਦਾ ਇਹ ਸੀਗਾ, ਕਿਉਂਕਿ ਉਹ ਕਾਫੀ ਲੰਬੇ ਸਮੇਂ ਤੋਂ ਇਸ ਦੇ ਬਿਮਾਰ ਵੀ ਰਹੇ ਨੇ ਔਰ ਕਾਫੀ ਦੇਰ ਤੋਂ ਸੰਘਰਸ਼ ਵੀ ਕਰਦੇ ਆ।
ਕਿਹੜਾ ਨਹੀਂ ਪਤਾ ਨਹੀਂ ਮੇਰੇ ਕੋਲ ਕਿਹੜਾ ਲਾਈਵ ਹੁੰਦਾ ਹੈ।
ਉਹਨਾਂ ਦੇ ਹੈਲਥ ਇਸ਼ੂਜ਼ ਕਰਕੇ ਉਹਨਾਂ ਨੂੰ ਡੀਐਮਸੀ ਵਗੈਰਾ ਲਗਾਇਆ ਗਿਆ ਸੀ। ਉੱਥੇ ਡਾਕਟਰਸ ਦੀ ਦੇਖ ਰੇਖ ਦੇ ਵਿੱਚ ਉਹ ਦੋ ਦਿਨ ਰਹੇ ਨੇ। ਹੁਣ ਮੈਂ ਗੱਲ ਵੀ ਕੀਤੀ ਹੈ, ਉੱਥੇ ਡਾਕਟਰਸ ਨਾਲ ਵੀ ਗੱਲ ਕੀਤੀ ਹੈ ਔਰ ਉਹ ਉਹਨਾਂ ਦੀ ਬਿਲਕੁਲ ਸਿਹਤ ਠੀਕ ਹੈਗੀ। ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਇਸ ਪੀਰੀਅਡ ਦੇ ਵਿੱਚ ਵੀ ਉਹਨਾਂ ਦਾ ਅਨਸ਼ਨ ਉਹਦਾ ਬੇਖੌਫ ਹੈ। ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਕਿਸਾਨ ਸਾਥੀ ਵੀ ਨਾਲ ਹੀ ਸੀਗੇ ਔਰ ਚੌਵੀ ਆਵਰਸ ਆਬਜ਼ਰਵੇਸ਼ਨ ਤੇ ਰਹੀ। ਔਰ ਇੰਟੈਂਸ਼ਨ ਗਵਰਨਮੈਂਟ ਦੀ ਇਹੀ ਸੀਗੀ ਕਿ ਕਿਤੇ ਇਹਦੇ ਲੀਡਰਸ ਨੇ ਕੋਈ ਇਹੋ ਜਿਹਾ ਮਸਲਾ ਨਾ ਹੋਵੇ, ਲੇਕਿਨ ਇਹਨਾਂ ਨਾਲ ਗੱਲਬਾਤ ਹੋਈ ਹੈ, ਕਿਸਾਨ ਲੀਡਰਸ ਨਾਲ ਹੋਈ ਹੈ। ਇਹਨਾਂ ਦਾ ਮਨਸ਼ਾ ਸੀਗਾ ਕਿ ਸਾਡੇ ਮੋਰਚੇ 'ਚ ਆ ਕੇ, ਕਿਉਂਕਿ ਉਹ ਇਹਨਾਂ ਦੇ ਵੱਡੇ ਲੀਡਰਸ ਨੇ, ਉਹ ਮੋਰਚੇ 'ਚ ਆ ਕੇ ਆਪ ਲੀਡ ਕਰਨ। ਔਰ ਉਹਨਾਂ ਦੀ ਵੀ ਅਸੀਂ, ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ, ਸਾਡੀ ਉਹਨਾਂ ਨਾਲ ਵੀ ਡਿਸਕਸ਼ਨ ਹੋਈ ਸੀ। ਉਹਨਾਂ ਨੇ ਵੀ ਇੱਛਾ ਪ੍ਰਗਟ ਕੀਤੀ ਹੈ ਕਿ ਮੈਂ ਆਪਣੇ ਮੋਰਚੇ 'ਚ ਬੈਠ ਕੇ ਆਪਣੇ ਡਿਸਪਲਿਨ ਦੇ ਨਾਲ ਉਹ ਜਿਹੜਾ ਇਹਨਾਂ ਦਾ ਜਿਹੜਾ ਚੱਲਦਾ ਉਹ ਚਲਾਵਾਂ, ਲੀਡ ਕਰਾਂ, ਮੈਂ ਫਰੰਟ ਤੋਂ ਲੀਡ ਕਰਾਂ ਪੀਸਫੁਲ ਤਰੀਕੇ ਦੇ ਨਾਲ, ਕਿਉਂਕਿ ਜਦੋਂ ਲੀਡਰ ਬੈਠਦਾ ਉਹ ਆਪਣੇ ਤਰੀਕੇ ਦੇ ਨਾਲ ਬੈਠਦਾ।
ਦੇਖੋ, ਚੈੱਕ ਕਰੋ ਅਭੀ, ਦੇਖੋ ਫਰੇਮ ਆਇਆ, ਚੈੱਕ ਕਰੋ ਵੀ,
ਸੋ ਉਸ ਬੈਕਗ੍ਰਾਉਂਡ ਦੇ ਵਿੱਚ ਅਸੀਂ ਉੱਥੇ ਮੈਂ ਹੁਣੇ ਸੀਪੀ ਲੁਧਿਆਣੇ ਨਾਲ ਵੀ ਗੱਲ ਕਰ ਲਈ ਹੈ, ਉਹਨਾਂ ਦੇ ਡਾਕਟਰਸ ਨਾਲ ਵੀ ਗੱਲ ਕਰ ਲਈ ਹੈ।
ਆਪ ਚੈੱਕ ਕਰੋ।
ਡਾਕਟਰਸ ਦੀ ਸੈਟੀਸਫੈਕਸ਼ਨ ਤੇ ਉਹਨਾਂ ਨੂੰ ਡਿਸਚਾਰਜ ਜਿਹੜਾ ਹੈਗਾ ਉਹ ਕਰ ਦਿੱਤਾ ਗਿਆ।
ਕੀ
ਉਹ ਵਾਪਸ ਮੋਰਚੇ ਤੇ ਆ ਜਾਣਗੇ, ਇਹਨਾਂ ਦੇ ਕਿਸਾਨ ਲੀਡਰ ਜਾ ਕੇ ਉਹਨਾਂ ਨਾਲ ਲੈ ਕੇ ਆ ਜਾਣਗੇ, ਉੱਥੇ ਵੀ ਜਿਹੜੇ ਹੋਣਗੇ ਉਹਨਾਂ ਨੂੰ ਰਿਲੀਜ਼ ਕਰ ਦੇਣਗੇ। ਸੋ ਅੱਜ ਜਿਹੜਾ ਹੈਗਾ ਇਹ ਉਹਨਾਂ ਦਾ ਜਿਹੜਾ ਇਹ ਆਪਣੇ ਮੋਰਚੇ ਤੇ ਆ ਜਾਣਗੇ, ਇਹਨਾਂ ਦੇ ਆਪਣੇ ਜਿਹੜੇ ਮੋਰਚੇ ਦੇ ਵਿੱਚ ਜਿਹੜਾ ਸੰਗਠਨ ਹੈ ਉਹਦੇ ਵਿੱਚ ਉਹ ਬੈਠਣਗੇ।
अभी तो वाईफाई भी ठीक चल रहा है रहने।
ਫਿਰ ਵੀ ਅਸੀਂ ਇਹਨਾਂ ਨੂੰ ਕੀਤਾ, ਗਵਰਨਮੈਂਟ ਵੱਲੋਂ ਵੀ ਦੱਸਿਆ ਕਿ ਕਿਸੇ ਵੀ ਸਟੇਜ ਉੱਤੇ ਕਿਸੇ ਵੀ ਤਰੀਕੇ ਦੀ ਕੋਈ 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 ਐਮਰਜੈਂਸੀ ਆਉਂਦੀ ਹੈ, ਕੋਈ ਮੈਡੀਕਲ ਹੈ, ਤੇ ਉਹ ਹਮੇਸ਼ਾ ਤਿਆਰ ਹੈ। ਇੱਥੇ ਐਂਬੂਲੈਂਸ ਵੀ ਲਗਾਈ ਹੋਈ ਹੈਗੀ ਹੈ ਤਾਂ ਕਿ ਜਿਹੜਾ ਹੈਗਾ ਕੋਈ ਵੀ ਜਿਹੜਾ ਉਹ ਇਸ਼ੂ, ਜਿਹੜਾ ਹੈਲਥ ਇਸ਼ੂ ਹੈ, ਉਹ ਨਾ ਹੋਵੇ, ਜਿਹੜਾ ਕਿ ਸਭ ਤੋਂ ਪ੍ਰਾਈਮ ਇਸ਼ੂ ਜਿਹੜਾ ਸਰਕਾਰ ਦਾ, ਸੀਐਮ ਸਾਹਿਬ ਦਾ ਇਹੀ ਸੀਗਾ ਕਿ ਲੀਡਰਸ ਨੇ, ਬਹੁਤ ਵੱਡੇ ਲੀਡਰਸ ਨੇ, ਚਲੋ ਉਹਨਾਂ ਦੀ ਇੰਟੈਂਸ਼ਨ ਵੀ ਸੀਗੀ, ਉਹਨਾਂ ਦਾ ਸਿਹਤ ਰੱਖੀ ਜਾਏ। ਪਰ ਮੈਂ ਤੁਹਾਨੂੰ ਇਹ ਬੜਾ ਦੱਸਦਾ ਕਿ ਇਸ ਲਈ ਉਹਨਾਂ ਦਾ ਵਾਪਸ ਵੀ ਆ ਜਾਣਗੇ, ਤੁਹਾਡੇ ਨਾਲ ਫਿਰ ਵੀ ਇੰਟਰੈਕਟ ਕਰ ਲੈਣਗੇ, ਬਿਲਕੁਲ ਸਿਹਤ ਠੀਕ ਹੈ। ਔਰ
ਸਰ, ਹੈਲਥ ਇਸ਼ੂ ਦੀ ਗੱਲ ਕੀਤੀ ਗਈ ਹੈ, ਪਰ ਦੇਰ ਰਾਤ ਇਹਦਾ ਅਰੈਸਟ ਕਰਕੇ ਲੈ ਕੇ ਜਾਣਾ ਐਡੀ ਵੱਡੀ ਫਾ- ਭਾਰੀ ਫੋਰਸ ਦੇ ਵਿੱਚ, ਹੈਲਥ ਇਸ਼ੂਜ਼ ਤੱਕ ਆਰਾਮ ਨਾਲ ਵੀ ਲੈ ਕੇ ਜਾ ਸਕਦੇ, ਪਰ ਇੰਨੀ ਦੇਰ ਰਾਤ ਨੂੰ ਐਕਸ਼ਨ ਕਰਨਾ ਅ, ਕੀ ਠੀਕ ਸੀ ਜੀ ਇਹ?
Hello hello, ਹਾਂਜੀ ਹਾਂਜੀ ਹਾਂਜੀ,
ਦੇਖੋ, ਜਿਹੜਾ ਉਹਨਾਂ ਨੂੰ ਇਲਜ਼ਾਮ ਬਾਰੇ ਸੀਗਾ ਕਿ ਦਿੱਲੀ ਫੌਰੀ ਤੌਰ ਤੇ ਲਿਜਾਣਾ ਸੀਗਾ, ਇੱਕ ਵਾਰੀ ਬੈਠ ਜਾਣ, ਕਈ ਵਾਰੀ ਇਹੋ ਜਿਹੇ ਇਸ਼ੂ ਬਣ ਜਾਂਦੇ ਆ ਤਾਂ ਉਸ ਵੇਲੇ ਉਹ ਜਿਹੜਾ ਰਾਤ ਨੂੰ ਪਤਾ ਨਹੀਂ
ਹੈ ਇੱਥੇ ਨਹੀਂ ਜੀ, ਇੰਨੀ ਪ੍ਰੋਬਲਮ, ਸਾਰਾ ਮੀਡੀਆ ਇੱਥੇ ਇਕੱਠਾ ਹੋਇਆ ਨਾ।
ਨਹੀਂ, ਰਾਤ ਨੂੰ ਦੋ ਤੋਂ ਤਿੰਨ ਵਜੇ ਕਾਰਵਾਈ ਕੀਤੀ ਗਈ ਹੈ।
ਤਾਂ ਕਿ ਉਸ ਟਾਈਮ ਤੇ ਕੋਈ ਇਹੋ ਜਿਹੀ ਸਿਚੁਏਸ਼ਨ ਨਾ ਬਣੇ, ਉਸ ਵੇਲੇ ਉਹਨਾਂ ਨੂੰ ਔਰ ਉੱਥੇ ਬੜਾ ਸੇਫਲੀ ਜਾ ਕੇ ਔਰ ਉਹਨਾਂ ਨੂੰ ਉਹ ਅ, ਆਪਣੇ ਨਾਲ ਹੀ ਗਏ, ਕੋਈ ਇਹੋ ਜਿਹੀ ਗੱਲ ਨਹੀਂ ਕੋਈ।
ਨਹੀਂ, ਪਰ ਉੱਥੇ ਉੱਥੇ ਮੁਲਾਕਾਤ ਵੀ ਨਹੀਂ ਕਿਸੇ ਨੂੰ ਕਰਨ ਦਿੱਤੀ ਜੀ, ਕਿਸੇ ਵੱਡੇ
ਡੱਲੇਵਾਲ ਸਾਹਿਬ ਕਦੋਂ ਪਹੁੰਚਣਗੇ? ਡੱਲੇਵਾਲ ਸਾਹਿਬ ਨੂੰ ਉੱਥੋਂ ਅਸੀਂ ਕਹਿ ਰਿਲੀਜ਼ ਹੋਣ।
ਸਰਬਜੀਤ ਸਿੰਘ ਖਾਲਸਾ ਗਏ ਸੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ। ਕਿਸਾਨ ਲੀਡਰ ਹੋਰ ਗਏ ਸੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜੀ, ਕਿਸੇ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ।
ਉਹਨਾਂ ਚੋਂ ਉਹਨਾਂ ਚੋਂ ਸਾਰੇ ਕਿਸਾਨ ਕਿਸਾਨ ਲੀਡਰਸ ਮਿਲ ਚੁੱਕੇ ਨੇ, ਲੀਡਰਸ ਮਿਲ ਚੁੱਕੇ ਨੇ।
ਕਿਸਾਨ ਲੀਡਰ।
ਇੱਕ ਆਪਰੇਸ਼ਨ 'ਚ ਹਿੱਸਾ ਲੈਣ ਵਾਲੇ
ਕਾਫੀ ਲੀਡਰਸ ਨੇ, ਥੋੜਾ ਪੌੜੀਆਂ ਤੇ ਹੋ ਜਾਈਏ, ਤੁਹਾਨੂੰ ਪਿੱਛੇ ਨੂੰ ਹੋ
ਪੌੜੀਆਂ ਉੱਤਰ ਜਾਓ ਵੀ।
ਪੰਧੇਰ ਸਾਹਿਬ,
ਆਰਾਮ ਨਾਲ
ਕਾਕਾ ਜੀ, ਮੀਟਿੰਗ ਹੋਈ ਹੈ, ਗੱਲ ਕਰ ਕੀ ਨਿਕਲ ਕੇ ਆਇਆ ਮੀਟਿੰਗ ਚੋਂ?
ਕਰੋ ਜੀ, ਆਰਾਮ ਨਾਲ ਕਰ ਲੋ।
ਆਜੋ ਆਜੋ, ਜਿਹੜੇ ਵੀ ਸਾਥੀ
ਆਰਾਮ ਨਾਲ ਕਰ ਲੋ।
ਵੇਖੋ, ਜਿਹੜੀ ਗੱਲ ਛੱਬੀ ਜਨਵਰੀ ਵਾਲੀ ਹੈ, ਛੱਬੀ ਜਨਵਰੀ, ਛੱਬੀ ਤਰੀਕ
ਥੱਲੇ ਹੋ ਜਾ ਸਿੱਧੂ, ਤੂੰ ਕਾਹਨੂੰ ਉੱਤੇ ਚੜੀ ਜਾਂਦਾ?
ਨਵੰਬਰ।
ਨਵੰਬਰ ਨੂੰ ਆਪਾਂ ਜਿਹੜਾ ਦੋਨੇ ਫੋਰਮਾਂ ਵੱਲੋਂ ਸੱਦਾ ਦਿੱਤਾ ਸੀ ਕਿ ਸਾਡੀਆਂ ਮੰਗਾਂ ਨਾ ਲਾਗੂ ਕਰਨ ਕਰਕੇ ਕੇਂਦਰ ਸਰਕਾਰ ਵੱਲੋਂ ਇੱਕੀ ਫਰਵਰੀ ਤੋਂ ਬਾਅਦ ਜਦੋਂ ਦਾ ਸਾਡਾ
ਸਿੱਧੂ, ਮਾਈਕ ਥੱਲੇ ਕਰ।
ਲੋਗੋ ਥੱਲੇ ਕਰੋ ਜੀ।
ਸ਼ੁਭਕਰਨ ਸ਼ਹੀਦ ਹੋਇਆ
ਡੀ ਪੰਜ ਥੱਲੇ ਕਰੋ ਬ੍ਰਦਰ, ਮਾਈਕ ਥੱਲੇ ਰੱਖੋ ਥੋੜੇ ਜਿਹੇ।
ਸਰਕਾਰ ਦੀ ਗੋਲੀ ਦੇ ਨਾਲ। ਉਦੋਂ ਪਹਿਲਾਂ ਜਿਹੜੀਆਂ ਅਠਾਰਾਂ ਤਰੀਕ ਤੱਕ ਚਾਰ ਗੇੜ ਦੀਆਂ ਜਿਹੜੀਆਂ ਸਾਡੀਆਂ ਮੀਟਿੰਗਾਂ ਸਰਕਾਰ ਨਾਲ, ਕੇਂਦਰ ਨਾਲ ਹੋਈਆਂ, ਉਦੋਂ ਬਾਅਦ ਕੋਈ ਜਿਹੜੀ ਮੀਟਿੰਗ ਹੈ ਕੇਂਦਰ ਸਰਕਾਰ ਵੱਲੋਂ ਕਿਸਾਨ ਇਸ਼ੂ ਮੰਗਾਂ ਤੇ ਨਹੀਂ ਹੋਈ। ਨਾਲ ਮੋਰਚੇ ਦੇ ਵਿੱਚ ਅਸੀਂ ਦੋ ਸੌ ਦਿਨ ਵੀ ਮਨਾਇਆ, ਰੇਲਾਂ ਵੀ ਰੋਕੀਆਂ, ਰੋਡ ਵੀ ਰੋਕੇ, ਲੋਕਾਂ ਦਾ ਦੇਸ਼ ਪੱਧਰ ਤੇ, ਭਾਰਤ ਲੈਵਲ ਤੇ ਇਸ ਮੋਰਚੇ ਨਾਲ ਜੁੜਨਾ ਤੁਸੀਂ ਸਭ ਕੁਝ
ਤੇਰੇ ਮੂਹਰੇ ਵਾਲੇ ਨੂੰ ਥੱਲੇ ਕਰਵਾ ਮਾੜਾ ਜਿਹਾ।
ਆਪਣਾ ਕੈਮਰਾ ਥੱਲੇ ਕਰਿਓ ਤੁਹਾਡਾ।
ਸਵਾਲ ਹੁਣ ਆ ਗਿਆ ਡੱਲੇਵਾਲ ਸਾਹਿਬ
ਥੋੜਾ ਜਿਹਾ ਥੱਲੇ ਕਰੋ ਕੈਮਰਾ ਤੁਹਾਡਾ।
ਕਿ ਡੱਲੇਵਾਲ ਸਾਹਿਬ ਜਿਹੜੇ ਮੇਨ ਬਹਾਨਾ ਇਹਨਾਂ ਦਾ ਕਿ ਉਹਦੀ ਸਿਹਤ ਖਰਾਬ ਸੀ, ਸੌ ਪਰਸੈਂਟ ਉਹਨਾਂ ਨੇ ਦਲੇਰੀ ਦੇ ਨਾਲ ਫੈਸਲਾ ਲਿੱਤਾ ਕਿ ਮੈਂ ਆਪਦੇ ਅੱਖੀਂ ਭਾਰਤ ਦੇ ਕੀ ਪੰਜਾਬ ਦੇ ਮੈਂ ਪੁੱਤ ਮਰਨੇ ਨਹੀਂ ਚਾਹੁੰਦਾ। ਇਹਦੇ ਨਾਲੋਂ ਬਿਹਤਰ ਇਹ ਹੈ ਕਿ ਅੱਜ ਤੱਕ ਕੋਈ ਕਿਸਾਨ ਲੀਡਰ ਮੇਰੇ ਸਾਹਮਣੇ ਨਹੀਂ ਮਰਿਆ। ਜਿੱਦੇ ਖੁਦਕਸ਼ੀਆਂ ਦੀ ਗੱਲ ਸੀ, ਮਹਾਰਾਸ਼ਟਰ ਦੇ ਵਿੱਚ ਇੱਕ ਸੌ ਬਾਹਠ ਕਿਸਾਨਾਂ ਨੇ ਖੁਦਕਸ਼ੀ ਕੀਤੀ ਤਾਂ ਸਵਾਮੀਨਾਥਨ ਦੀ ਰਿਪੋਰਟ ਬਣੀ, ਅੱਜ ਤੱਕ ਸਾਥੋਂ ਲਾਗੂ ਨਹੀਂ ਕਰਵਾਈ ਗਈ। ਮੈਂ ਉਹ ਲੀਡਰਾਂ ਚੋਂ ਨਹੀਂ, ਸਾਡੇ ਤੇ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਜਿਹੜੇ ਦੋਨੇ ਫੋਰਮਾਂ ਨੇ ਮੀਟਿੰਗ ਕੀਤੀ ਤਾਂ ਤੁਹਾਨੂੰ ਯਾਦ ਹੋਣਾ, ਚੰਡੀਗੜ੍ਹ ਦੇ ਵਿੱਚ ਦੋ ਅਸੀਂ ਪੀਸੀਆਂ ਕਰਕੇ ਆਏ ਆ, ਤਾਂ ਉੱਥੋਂ ਫੈਸਲਾ ਹੋਇਆ ਸਾਡਾ ਕਿ ਛੱਬੀ ਤਰੀਕ ਨੂੰ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਤੋਂ ਮਰਨ ਵਰਤ ਤੇ ਬੈਠਣਗੇ। ਉਹਦੇ ਚੋਂ ਜਿਹੜਾ ਦੋ ਪੰਤਾਲੀ ਤੇ ਪੰਜਾਬ ਸਰਕਾਰ ਵੱਲੋਂ ਚੱਕਣਾ, ਢਾਈ ਤਿੰਨ ਸੌ ਪੁਲਿਸ ਆਉਣੀ, ਸੌ ਦੋ ਸੌ ਗੱਡੀਆਂ ਲੈ ਕੇ ਆਉਣੀ। ਹੁਣ ਤਾਂ ਸਾਡੇ ਕੋਲੇ ਇੱਥੋਂ ਤੱਕ ਵੀ ਜਾਣਕਾਰੀ ਆ ਗਈ ਹੈ ਕਿ ਬਹੁਤ ਵੱਡਾ ਪਲੇਨ ਸੀ, ਪਾਤੜਾਂ ਤੇ ਇੱਕ ਸਾਢੇ ਸਤਾਰਾਂ ਸੌ ਮੁਲਾਜ਼ਮ ਸੀ ਸਾਡੇ ਮੁਤਾਬਕ। ਵੀ ਜੇ ਇੱਕ ਪਾਸਿਓਂ ਫੇਲ ਹੋ ਗਏ ਤਾਂ ਦੂਜੇ ਪਾਸਿਓਂ ਐਕਸ਼ਨ ਕਰਾਂਗੇ, ਦੂਜੇ ਪਾਸੇ ਤੋਂ ਤੀਜੇ ਪਾਸਿਓਂ ਐਕਸ਼ਨ ਕਰਾਂਗੇ। ਤਾਂ ਸਾਡੀ ਜਿਹੜੀ ਕੱਲ ਦੀ ਵੀ ਮੀਟਿੰਗ ਹੋਈ ਸੀ, ਅਗਲਾ ਪ੍ਰੋਗਰਾਮ ਵੀ ਦਿੱਤਾ ਹੋਇਆ, ਉਹ ਸਾਰਾ ਸਾਡਾ ਸਟੈਂਡ ਕਰਦਾ। ਜਿੰਨਾ ਚਿਰ ਡੱਲੇਵਾਲ ਸਾਹਿਬ ਸਾਡੇ ਇਕੱਠ ਦੇ ਵਿੱਚ ਨਹੀਂ ਆਉਂਦੇ, ਅਸੀਂ ਹੁਣ ਇਹਨਾਂ ਦੇ ਵਿਸ਼ਵਾਸ ਤੇ ਕਿ ਗੱਲਬਾਤ ਹੋ ਚੁੱਕੀ ਹੈ, ਅਸੀਂ ਅਸੀਂ ਦੋਨੇ ਫੋਰਮਾਂ ਦੇ ਆਗੂ ਅਸੀਂ ਚੱਲੇ ਹਾਂ ਲੁਧਿਆਣਿਓਂ ਡੱਲੇਵਾਲ ਸਾਹਿਬ ਨੂੰ ਲੈ ਕੇ। ਬਾਕੀ ਸਾਰੀ ਤਸਵੀਰ
ਲੋਕਾਂ ਦਾ ਏਕਾ ਜਿੰਦਾਬਾਦ, ਲੋਕਾਂ ਦਾ ਏਕਾ
ਸਵਾਲ ਬਾਅਦ ਚ ਲੈਣੇ, ਸਵਾਲ ਬਾਅਦ
ਸਵਾਲ ਬਾਅਦ ਚ ਲੈ ਲੈ ਬਾਕੀ
ਜਿੰਦਾਬਾਦ।
ਕੋਟੜਾ ਸਾਹਿਬ, ਜਿਹੜਾ ਕੱਲ ਦਾ ਜਿਹੜਾ ਕੱਲ ਦਾ ਪ੍ਰੋਗਰਾਮ ਹੈ, ਕੱਲ ਦਾ ਜਵਾਬ ਦੇ ਦਿਓ
ਉਹ ਪਹਿਲੋਂ ਐ ਨਹੀਂ ਐ ਨਹੀਂ ਨਾ
ਉਹ
ਕੱਲਾ।
ਹੁੰਦਾ, ਐ
ਤਾਂ ਡੱਲੇਵਾਲ ਸਾਹਿਬ ਆ ਜਾਣਗੇ।
ਇੱਧਰ ਕਰ ਲਓ।
ਨਹੀਂ ਨਾ ਹੁੰਦਾ।
ਕੱਲ ਦਾ
ਹੁਣ ਪੀਸੀ ਹੋ ਲੈਣ ਦੋ ਨਾ,
ਪਨ ਪਨਵਾ ਸਾਹਿਬ, ਪਨਵਾ ਸਾਹਿਬ
ਹਾਂਜੀ,
ਹਾਂ, ਉਹ ਬਾਅਦ ਦੀਆਂ
ਤੁਸੀਂ
ਸੁਣੋ,
ਗੱਲਾਂ ਨੇ।
ਫਿਰ ਵੀ
ਬਾਅਦ
ਤੇਰਾ ਡੱਲੇਵਾਲ
ਮੀਟਿੰਗ ਦੇ ਵਿੱਚ ਕੀ ਗੱਲ ਹੋਈ ਹੈ?
ਪਹਿਲੋਂ ਉਹ
ਸਾਹਿਬ ਨੂੰ ਆਪਣੇ ਦੇ ਚਾਹੁਣ ਦੇ।
ਤੁਸੀਂ ਲੈਣ ਚੱਲੇ ਹੋ ਡੱਲੇਵਾਲ ਸਾਹਿਬ ਨੂੰ?
ਭਾਈ ਹੁਣ ਕੋਈ ਮੈਂ
ਕੌਣ ਕੌਣ ਚੱਲਿਆ, ਕੌਣ ਕੌਣ ਚੱਲਿਆ
ਬਹੁਤ ਵਧੀਆ ਵਧੀਆ ਤੁਹਾਡਾ
ਨਹੀਂ, ਉਹ ਨਹੀਂ,
ਲੈਣ?
ਸਵਾਲ ਬਹੁਤ ਵਧੀਆ ਸੀ, ਬਹੁਤ ਵਧੀਆ ਸੀ।
ਮੈਂ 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 ਕੀ ਕਿਹਾ, ਪਹਿਲੋਂ ਪੀਸੀ ਹੋਣ ਦੋ, ਹੁਣ ਸਾਨੂੰ ਆਪਦਾ ਪੱਖ ਰੱਖਣ ਦੋ ਜਾਂ ਤੁਹਾਡੇ ਸਵਾਲ ਦਾ ਪਹਿਲਾਂ ਜਵਾਬ ਦੇ।
ਪਨਵਾ ਸਾਹਿਬ ਕੌਣ ਕੌਣ ਲੈਣ ਚੱਲਿਆ, ਕੌਣ ਕੌਣ ਲੈਣ ਚੱਲਿਆ, ਇਹੀ ਦਾ ਜਵਾਬ ਦੇ ਦਿਓ। ਹਾਂਜੀ ਹਾਂਜੀ ਹਾਂਜੀ, ਤੁਸੀਂ ਆਪਦਾ ਪੱਖ ਰੱਖ,
ਜੀ ਜੀ ਜੀ
ਆਪਦੀ ਗੱਲ ਤਾਂ ਕਰ ਲੈਣ ਦੋ।
ਬਿਲਕੁਲ ਬਿਲਕੁਲ ਕਰੋ ਜੀ, ਕਰੋ ਕਰੋ ਕਰੋ, ਹੱਥ ਹੋਊਗੀ
ਦੇਖੋ, ਬੇਨਤੀ ਇਹ ਆ ਵੀ ਪੰਜਾਬ ਸਰਕਾਰ ਨੇ ਜੋ ਕੁਝ ਕੀਤਾ ਉਹ ਮੈਂ ਕਹਾਣੀ ਨਹੀਂ ਬਿਆਨ ਕਰਨੀ, ਕਾਕਾ ਜੀ ਨੇ ਕਹਿਤਾ, ਉਹ ਨਿੰਦਣੀय ਸੀ, ਮਾੜਾ ਸੀ।
ਥੱਲੇ ਰੱਖੋ। ਹਾਂਜੀ,
ਜੇ ਪੰਜਾਬ ਸਰਕਾਰ ਪੰਜਾਬ ਦੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠ ਮੁੜੀ ਆ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਰਿਹਾ ਕਰਦੇ ਆ, ਇਹ ਚੰਗੀ ਗੱਲ ਆ, ਕਿਉਂਕਿ ਸਾਡੀ ਲੜਾਈ ਕੇਂਦਰ ਨਾਲ ਸੀ ਸਿੱਧੀ, ਸਾਡੀਆਂ ਸਾਰੀਆਂ ਮੰਗਾਂ ਕੇਂਦਰ ਨਾਲ ਸੀਗੀਆਂ, ਸਾਨੂੰ ਫਿਰ ਪੰਜਾਬ ਵਾਲੇ ਪਾਸੇ ਮੁੜਨਾ ਪੈਣਾ ਸੀ। ਇਹ 'ਚ ਪੰਜਾਬ ਦਾ ਫਾਇਦਾ ਨਹੀਂ ਸੀ ਹੈਗਾ, ਕਿਉਂਕਿ ਕੇਂਦਰ ਨਾਲ ਲੜ ਰਹੇ ਵੱਡੀ ਧਿਰ ਹੈਗੀ ਆ। ਪੰਜਾਬ ਸਰਕਾਰ ਜਿਹੜਾ ਅਸੀਂ ਮੋਰਚੇ ਵੱਲੋਂ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਕੱਲ ਮੁੱਖ ਮੰਤਰੀ ਸਾਹਿਬ ਦੇ ਘਰ ਦਾ ਘਿਰਾਓ ਦਾ, ਔਰ ਇਹ ਤੋਂ ਬਾਅਦ ਜੋ ਉਹਨਾਂ ਨੇ ਸਰਕਾਰ ਹਮੇਸ਼ਾ ਦੇਖਦੀ ਹੁੰਦੀ ਪੰਜਾਬ ਦੇ ਵਿੱਚ ਕੀ ਇਹਦਾ ਪੱਖ ਹੈ, ਜੇ ਉਹਨਾਂ ਨੂੰ ਲੱਗਿਆ ਵੀ ਸਾਡਾ ਪੱਖ ਠੀਕ ਨਹੀਂ ਹੈ, ਲੋਕਾਂ 'ਚ ਰੋਸ ਗਿਆ, ਉਹਨਾਂ ਨੂੰ ਨੁਕਸਾਨ ਲੱਗਾ, ਉਹ ਮੁੜੇ ਆ, ਇਹ ਚੰਗੀ ਗੱਲ ਆ। ਔਰ ਹੁਣ ਡੱਲੇਵਾਲ ਸਾਹਿਬ ਆਉਣਗੇ, ਜਿਵੇਂ ਦੋਵੇਂ ਫੋਰਮਾਂ ਨੇ ਐਲਾਨ ਕੀਤਾ ਸੀ, ਉਹਨਾਂ ਨੇ ਕੋਈ ਦਵਾਈ ਦੂਈ ਇਹਨਾਂ ਕੋਲ ਨਹੀਂ ਲਈ। ਮੈਡੀਕਲ ਤਾਂ ਹੁੰਦਾ ਨਾ, ਕੋਈ ਫਾਈਲ ਬਣਦੀ ਭਾਈ, ਫਾਈਲ ਦੇਖ ਲਿਓ ਜਾ ਕੇ, ਕੋਈ ਫਾਈਲ ਨਹੀਂ ਬਣੀ ਜਾਂ ਉਹਨਾਂ ਦੀ ਸਿਹਤ ਹੁੰਦੀ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਪੰਜਾਬ ਦੇ ਜੇ ਉਹ ਡੱਲੇਵਾਲ ਸਾਹਿਬ ਆਉਂਦੇ ਨੇ, ਇਹ ਲੋਕਾਂ ਦੇ ਦਬਾਅ ਦਾ ਨਤੀਜਾ ਹੋਊਗਾ। ਦੋਵੇਂ ਫੋਰਮ ਆਪਣੇ ਐਲਾਨਾਂ ਤੇ ਕਾਇਮ ਆ। ਇਹਨਾਂ ਦੇ ਦਸ ਦਿਨ ਚਾਰ ਦਿਨ ਲੰਘ ਗਿਆ, ਇਹ ਤੋਂ ਛੇਆਂ ਦਿਨਾਂ ਬਾਅਦ ਉਧਰੋਂ ਵੀ ਛੇ ਤਰੀਕ ਨੂੰ ਦਿੱਲੀ ਨੂੰ ਕੂਚ ਕਰਨਾ ਵਾ। ਔਰ ਕੁੱਲ ਮਿਲਾ ਕੇ ਜਿਹੜੀ ਅੱਜ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ, ਇਹ ਪੰਜਾਬ ਦੇ ਲੋਕਾਂ ਦੇ ਦਬਾਅ ਦਾ ਨਤੀਜਾ।
ਤੁਹਾਡੀ ਗੱਲ ਹੋਈ ਹੈ ਡੱਲੇਵਾਲ ਸਾਹਿਬ ਨਾਲ ਹੁਣ?
ਨਹੀਂ, ਦੇਖੋ ਮੈਂ ਪੂਰੀ ਹੁਣ ਸਾਡੀਆਂ ਦੋ ਜਾਂ ਤਿੰਨ ਗੱਡੀਆਂ ਸਪਸ਼ਟ ਕਹਿੰਦੇ ਤੁਸੀਂ, ਅਸੀਂ ਜਾਵਾਂਗੇ, ਮੈਂ ਵੀ ਜਾਊਂਗਾ, ਹੋਰ ਲੀਡਰਸ਼ਿਪ ਜਾਊਗੀ, ਉਹਨਾਂ ਨੂੰ ਲੈ ਕੇ ਆਵਾਂਗੇ।
ਕੀ ਕਰਨਾ ਬਾਅਦ ਚ ਲੈਣਾ।
ਠੀਕ ਹੈ ਜੀ। ਜਦੋਂ ਡੱਲੇਵਾਲ ਸਾਹਿਬ ਇਸ ਮੋਰਚੇ 'ਚ ਆ ਗਏ, ਫਿਰ ਜਿਹੜਾ ਅਸੀਂ ਘਿਰਾਓ ਦਾ ਐਲਾਨ ਕੀਤਾ ਉਹਦੇ ਬਾਰੇ ਵਿਚਾਰ ਕਰਾਂਗੇ।
ਦੋਨੇ ਫਰੰਟਾਂ ਦੇ ਆਗੂ ਲੈਣ ਚੱਲੇ ਹੋ, ਕੌਣ ਕੌਣ ਲੈਣ ਚੱਲਿਆ ਜੀ?
ਮੈਨੂੰ ਲੱਗਦਾ ਪੰਜ ਚਾਰ ਘੰਟੇ ਤਾਂ ਲੱਗ ਜਾਣਗੇ।
ਢਾਈ ਘੰਟੇ ਦੱਸਿਆ ਸੀ, ਪੁੱਛਿਆ ਸੀ ਢਾਈ ਘੰਟੇ।
ਛੇ ਘੰਟੇ ਲੱਗ ਜਾਣੇ ਜੀ, ਛੇ ਘੰਟੇ, ਤਿੰਨ ਜਾਣ ਦੇ ਤਿੰਨ ਆਉਣ,
ਹਾਂਜੀ,
ਤਾਂ ਤੁਸੀਂ ਸਾਰੀ ਜਿਹੜੀ ਆਪਣੇ
ਛੇ ਘੰਟੇ।
ਓਕੇ।
ਜਿੰਨੇ ਵੀ ਮੀਡੀਆ ਇੱਥੇ ਆਇਆ
ਹਾਂ, ਐਲਾਨ ਹੋ ਜਾਊਗਾ ਜੀ।
ਮੈਸੇਜ ਉਧਰ ਵੀ ਲੱਗ ਜਾਣਾ, ਇੱਥੇ ਵੀ ਆ ਜਾਣਾ,
ਐਲਾਨ ਦੇਰ ਰਾਤ ਵੀ ਕਰ ਦਾਂਗੇ, ਦੇਰ ਰਾਤ ਵੀ ਐਲਾਨ ਕਰ ਦਾਂਗੇ।
ਦੇਖੋ, ਜਿੰਨੇ ਕੁ ਲੇਟ ਹੋ ਜਾਂਗੇ, ਤੁਹਾਡੇ ਲਈ ਸਾਰਾ ਰੋਟੀ ਪਾਣੀ ਦਾ, ਰਹਿਣ ਦਾ ਇੰਤਜ਼ਾਮ, ਜਿਵੇਂ ਲਗਾਤਾਰ ਤੁਸੀਂ ਇੱਥੇ ਜੁੜੇ ਹੋ, ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਲੇਟ ਹੋ ਸਕਦਾ ਕਿਉਂਕਿ ਲੁਧਿਆਣਾ ਪੌਣੇ ਤਿੰਨ ਘੰਟਿਆਂ ਦੀ ਵਾਟ ਹੈ ਤੇ ਦਸ ਵੀਹ ਮਿੰਟ ਉੱਥੇ ਵੀ ਇਹ ਲਾ ਦਿੰਦੇ ਹੁੰਦੇ ਨੇ ਤੇ ਬਾਹਲੇ ਵਿਸ਼ਵਾਸ ਕਰਕੇ ਜਿੱਤੇ ਨਹੀਂ ਜਾਂਦੇ ਘੋਲ।
ਕਾਕਾ ਸਾਹਿਬ, ਕੀ ਲੱਗਦਾ ਕਿ ਜਿਹੜੀ ਇਹ ਸਹਿਮਤੀ ਹੈ ਕੱਲ ਦੇ ਘਿਰਾਵ ਨੂੰ ਲੈ ਕੇ ਜਿਹੜਾ ਸਰਕਾਰ ਪਿੱਛੇ ਹਟੀ ਹੈਗੀ?
ਦੇਖੋ, ਇਹ ਤਾਂ ਵਾਕਈ ਹੈ, ਇਹ ਤਾਂ ਜਿਹੜਾ ਭਗਵੰਤ ਮਾਨ ਨੇ, ਜੋ ਅਸੀਂ ਤਾਂ ਸਿੱਧਾ ਸਾਫ਼ ਕਹਿੰਦੇ ਆ ਕਿ ਪੰਜਾਬੀ ਚ ਕਹਾਵਤ ਹੈ ਵੀ ਮਰਿਆ ਸੱਪ ਗਲ ਚ ਪਾਇਆ, ਹੁਣ ਲਾਹੁਣਾ ਔਖਾ ਸੀਗਾ।
ਹੂੰ
ਉਹ ਵੇਖਦੇ ਆ ਡੱਲੇਵਾਲ ਸਾਹਿਬ ਇੱਥੇ ਆ ਕੇ ਸਾਰੀ ਸਥਿਤੀ ਸਾਫ਼।
ਮੋਰਚੇ ਜਿੱਤ ਹੋਈ ਹੈ ਜੀ, ਕਹਿ ਸਕਦੇ ਹਾਂ?
ਮੈਂ ਕਹਿੰਦਾ ਵੀ ਲੋਕਾਂ ਦੀ ਜਿੱਤ ਹੋਈ, ਲੋਕਾਂ ਦੀ ਮੋਰ ਜਿੱਤ ਹੋਈ ਹੈ।
ਲੋਕਾਂ ਦੀ
ਅਗਲਾ ਇੱਕ ਪੜਾਅ ਜਿਹੜਾ ਸੀ ਮਿਥਿਆ ਸੀ, ਜੋ ਮੋਰਚੇ 'ਚ ਜਾਨ ਪਈ ਹੈ ਤੇ ਉਹ ਸਾਰਾ ਕੁਝ ਅਸੀਂ ਤਾਂ ਇਹ ਕਹਾਂਗੇ, ਜਿਹੜਾ ਕੱਲ ਦਾ ਐਲਾਨ ਕੀਤਾ ਤੁਹਾਡੇ ਸਾਹਮਣੇ ਹੀ ਆਪਾਂ ਪੀਸੀ ਦੇ ਵਿੱਚ ਕਿ ਇੱਕ ਤਰੀਕ ਵਾਲਾ, ਉਹ ਸਾਡਾ ਹਜੇ ਸਟੈਂਡ ਕਰਦਾ, ਕਿਉਂਕਿ ਕੋਈ ਪਤਾ ਨਹੀਂ ਇਹਨਾਂ ਦਾ। ਮੈਂ ਬਹੁਤ ਹੰਢਾਇਆ ਇਹਨਾਂ ਦੀ, ਥਾਣੇ 'ਚ ਗੱਲ ਹੋਰ ਹੁੰਦੀ ਹੈ, ਡੀਐਸਪੀ ਕੋਲੇ ਹੋਰ ਹੁੰਦੀ ਹੈ, ਐਸਐਸਪੀ ਕੋਲੇ ਹੋਰ ਹੁੰਦੀ ਹੈ। ਜਿੰਨਾ ਚਿਰ ਡੱਲੇਵਾਲ ਸਾਹਿਬ ਦੇ ਇਕੱਠ 'ਚ ਆ ਕੇ ਸਾਹਮਣੇ ਨਹੀਂ ਆਉਂਦੇ, ਓਨਾ ਚਿਰ ਜਿਹੜਾ ਗੱਲਾਂ ਕੀਤੀਆਂ ਉਹ ਸਟੈਂਡ।